ਆਹ ਦੇਖੋ ਜੀ, ਜੱਟ ਤੇ ਸੀਰੀ ਦਾ ਨੌ ਮਾਸ ਦਾ ਰਿਸ਼ਤਾ, ਇਹਨੂੰ ਕਹਿੰਦੇ ਆ ਮੋਹ ਪ੍ਰੇਮ। ਇਹਨਾਂ ਦਾ ਮੁੰਡਾ ਬਾਹਰ ਜਾ ਰਿਹਾ ਸੀ ਵੀਰ ਦਾ, ਤੇ ਇਹ ਆਪਣੇ ਨਾਲ ਜਿਹੜਾ ਕਿ ਇਹਨਾਂ ਕੋਲ ਕੰਮ ਵਾਸਤੇ ਰੱਖਿਆ ਵਾ ਸੀਰੀ, ਛੋਟੀ ਜਿਹੀ ਉਮਰ 'ਚ ਇਹਨਾਂ ਕੋਲੇ ਆ ਕੇ ਨਾਲ ਇਹਨਾਂ ਦੇ ਰਲ ਗਿਆ ਸੀ ਤੇ ਆਪਦੇ ਪਰਿਵਾਰਕ ਮੈਂਬਰਾਂ ਵਾਂਗੂ ਇਹਨੂੰ ਨਾਲ ਰੱਖਦੇ ਆ। ਤੇ ਜਦੋਂ ਮੁੰਡਾ ਬਾਹਰ ਜਾਣ ਲੱਗਿਆ ਤਾਂ ਇਹਨੂੰ ਨਾਲ ਲੈ ਕੇ ਗਏ, ਕਿਉਂਕਿ ਮੁੰਡੇ ਨਾਲ ਇਹਦਾ ਛੋਟੇ ਹੁੰਦੇ ਦਾ ਪ੍ਰੇਮ ਹੈ, ਬਹੁਤ ਜ਼ਿਆਦਾ ਮੋਹ ਪ੍ਰੇਮ ਆ। ਇਹ ਨੌ ਮਾਸ ਦਾ ਰਿਸ਼ਤਾ, ਤੇ ਇਹਨੂੰ ਵੀ ਕਹਿੰਦੇ ਆ ਜਾ, ਤੈਨੂੰ ਹੁਣ ਏਅਰਪੋਰਟ ਘੁਮਾ ਕੇ ਲਿਆਉਣੇ ਆ। ਤੇ ਏਅਰਪੋਰਟ ਦੇਖ ਕੇ ਮੈਂ ਕਹਿਣਾ ਇੰਨਾ ਖੁਸ਼ ਹੋਇਆ ਬਾਈ ਯਾਰ, ਕਮਾਲ ਦੀਆਂ ਗੱਲਾਂ ਦੇਖੋ। ਇਹ ਹੁੰਦਾ ਮੋਹ ਪ੍ਰੇਮ, ਦਿਲ ਦੇ ਵਿੱਚ ਪਿਆਰ, ਹਨਾ। ਤੇ ਨਹੀਂ ਤਾਂ ਅੱਜ ਕੱਲ੍ਹ ਅਗਲਾ ਕਹਿੰਦਾ ਕੰਮ ਤੱਕ ਸਹਿਮਤ ਆ। ਦੇਖੋ ਬਾਈ ਸਾਰੇ ਕਿਤੇ ਇਹਨੂੰ ਘੁਮਾ ਰਿਹਾ, ਏਅਰਪੋਰਟ ਅੰਦਰੋਂ ਲੈ ਕੇ ਗਏ ਅੰਦਰ ਤੱਕ ਵੀ ਆ ਜਾ ਤੈਨੂੰ ਦਿਖਾਉਣੇ ਆ ਏਅਰਪੋਰਟ ਵੀ ਕਿਹੋ ਜਿਹਾ ਏਅਰਪੋਰਟ ਆ। ਤੇ ਨਹੀਂ ਤਾਂ ਵਿਚਾਰਾ ਇਹ ਕਿਉਂਕਿ ਹਨਾ ਕੰਮ ਵਾਲੇ ਬੰਦੇ ਆ, ਤੇ ਖੇਤ ਖੇਤ ਤੋਂ ਘਰੇ ਹਨਾ। ਆ ਦੇਖੋ, ਇਹਨੂੰ ਚੰਗੀ ਤਰ੍ਹਾਂ ਸਾਰੇ ਏਅਰਪੋਰਟ ਦੀ ਸੈਰ ਕਰਾਉਂਦੇ ਆ ਵੀ ਦੇਖ ਭਾਈ, ਇੱਥੋਂ ਜਹਾਜ਼ ਚੱਲਦੇ ਆ ਤੇ ਇੱਥੋਂ ਉਤਰਦੇ ਆ ਤੇ ਕਿੱਥੇ ਐਂਟਰੀ ਹੁੰਦੀ ਆ ਬਾਹਰ ਜਾਣ ਵਾਲੇ ਬੰਦੇ ਦੀ। ਇਹ ਹੁੰਦਾ ਮੋਹ ਪ੍ਰੇਮ। ਆ ਦੇਖੋ, ਆ ਦੇਖ, ਤੇ ਸੀਰੀ ਦਾ ਵੀ ਮੁੰਡੇ ਦਾ ਇੰਨਾ ਪਿਆਰ ਹੈ। ਆ ਦੇਖੋ, ਲਾੜ ਤੱਕ ਛੱਡਣ ਤੱਕ ਗਿਆ ਉਹਨੂੰ ਉੱਥੇ। ਇਹ ਮੰਨ ਲਓ ਦਿਲ 'ਚ ਪਿਆਰ ਹੁੰਦਾ ਹਨਾ। ਬਹੁਤ ਵਧੀਆ ਇੱਕ ਮੈਸੇਜ ਹੈ ਇੱਕ ਵੀਰ ਵੱਲੋਂ। ਆ ਦੇਖੋ ਚਰਖਾ, ਤੇ ਗਾਂਧੀ ਵਾਲਾ ਚਰਖਾ ਵੀ ਦਿਖਾਤਾ, ਕਹਿੰਦਾ ਆਪ ਗਾਂਧੀ ਵਾਲਾ ਚਰਖਾ ਇੱਥੇ। ਆ ਦੇਖੋ ਕਿੰਨਾ ਪਿਆਰ ਆ ਉਹਨੂੰ, ਦੇਖੋ ਉਹਨੂੰ ਵੀ ਮਾਲਕ ਦੇ ਜਾਣ ਦੀ ਕਿੰਨੀ ਖੁਸ਼ੀ ਹੈ, ਉਹਦੇ ਦਿਲ 'ਚ ਵੀ ਬਹੁਤ ਪਿਆਰ ਹੈ ਨਾ। ਆ ਦੇਖੋ ਬਾਈ ਵਰਗੇ ਨੂੰ ਸਾਰਾ ਦਿਖਾ ਰਹੇ ਆ। ਨਹੀਂ ਤਾਂ ਅੱਜ ਕੱਲ੍ਹ ਇੰਨਾ ਕੌਣ ਕਰਦਾ, ਆਪਦੇ ਲੋਕ ਸਕੇ ਸਗੇਲਿਆਂ ਦਾ ਨਹੀਂ ਕਰਦੇ ਜਿੰਨਾ।